ਹੁਣ ਤੱਕ ਸੈਂਕੜੇ ਵਿਦਿਆਰਥੀਆਂ ਦੇ ਲੱਗ ਚੁੱਕੇ ਨੇ GERMANY ਦੇ ਵੀਜ਼ੇ ਤੇ ਵਿਦਿਆਰਥੀ GERMANY ਦੇ ਵਿੱਚ ਪੜ੍ਹਾਈ ਦੇ ਨਾਲ ਆਪਣਾ ਭਵਿੱਖ ਵੀ ਕਰ ਚੁੱਕੇ ਹਨ ਸੁਰੱਖਿਅਤ। ਇੱਕ ਵਾਰ ਫੇਰ ਤੋਂ ਤੁਹਾਨੂੰ ਇਹ ਸੁਨਹਿਰੀ ਮੌਕਾ ਮਿਲਣ ਜਾ ਰਿਹਾ ਤੇ 30 ਅਤੇ 31 ਅਗਸਤ ਨੂੰ ਮਨਾਇਆ ਜਾ ਰਿਹਾ ਹੈ GERMANY admission ਡੇ। ਜੇਕਰ ਤੁਸੀਂ ਵੀ GERMANY ਜਾ ਕੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹੁੰਦੇ ਹੋ ਤਾਂ ਇਹ ਸੁਨਹਿਰੀ ਮੌਕਾ ਤੁਹਾਡੇ ਲਈ ਹੈ ਤੇ ਤੁਸੀਂ ਇਸ ਸੰਬੰਧੀ ਸਾਰੀ ਜਾਣਕਾਰੀ ਲੈਣ ਦੇ ਲਈ ਪਹੁੰਚ ਸਕਦੇ ਹੋ ਊਨਾ ਦੇ ਮੈਗਨਮ ਮਾਲ ਵਿਖੇ Max Education Links ਦੇ ਦਫ਼ਤਰ। GERMANY admission ਡੇ ਦੇ ਮੌਕੇ Max Education Links ਦੇ ਊਨਾ ਦਫ਼ਤਰ ਵਿਖੇ GERMANY ਤੋਂ 10 ਨਾਮੀ ਯੂਨੀਵਰਸਿਟੀਆਂ ਪਹੁੰਚ ਰਹੀਆਂ ਹਨ, ਜੋ ਵਿਦਿਆਰਥੀਆਂ ਨੂੰ ਉੱਥੇ ਦੀ ਐਡਮਿਸ਼ਨ ਦੇ ਬਾਰੇ ਸਮੁੱਚੀ ਜਾਣਕਾਰੀ ਮੁਹੱਈਆ ਕਰਵਾਉਣਗੀਆਂ। ਜੇਕਰ ਤੁਸੀਂ ਵੀ GERMANY ਜਾਣ ਬਾਰੇ ਕੋਈ ਵੀ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹੋ ਤਾਂ 30 ਅਤੇ 31 ਅਗਸਤ ਨੂੰ ਊਨਾ ਵਿਖੇ ਮੈਗਨਮ ਮਾਲ ਦੇ ਵਿੱਚ Max Education Links ਦੇ ਦਫ਼ਤਰ ਵਿਖੇ ਪਹੁੰਚ ਕੇ ਸਮੁੱਚੀ ਜਾਣਕਾਰੀ ਹਾਸਲ ਕਰੋ। GERMANY ਜਾਣਾ ਵਿਦਿਆਰਥੀਆਂ ਦੇ ਲਈ ਲਾਹੇਵੰਦ ਕਿਵੇਂ ਸਾਬਿਤ ਹੋ ਸਕਦਾ ਹੈ, ਇਸ ਬਾਰੇ ਗੱਲਬਾਤ ਕਰਦਿਆਂ ਸੁਣੋ Max Education Links ਦੇ ਓਨਰ ਪ੍ਰੀਕਸ਼ਿਤ ਪਾਵਾ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜਿਹੜਾ ਅਸੀਂ ਸਾਰੇ ਇਕੱਠੇ ਹੋਏ ਹਾਂ, ਇਨਵੀਟੇਸ਼ਨ ਹੈ ਤੁਹਾਡੇ ਸਾਰਿਆਂ ਨੂੰ। ਇਨਵੀਟੇਸ਼ਨ ਹੈ ਅਗੇਨ GERMANY admission ਡੇ ਦਾ। GERMANY admission ਡੇ ਅਸੀਂ ਇਸ ਸਾਲ ਜਨਵਰੀ ਦੇ ਵਿੱਚ ਸੈਲੀਬ੍ਰੇਟ ਕੀਤਾ ਸੀਗਾ ਤੇ ਉਸ ਵੇਲੇ ਸਾਡੇ ਕੋਲ ਇੱਥੇ ਮੈਕਸਿਮਮ ਸਟੂਡੈਂਟ ਆਏ ਸੀਗੇ, ਜਿਨ੍ਹਾਂ ਨੇ ਇਨਕੁਆਇਰੀ ਕੀਤੀ ਸੀਗੇ GERMANY ਦੇ ਵਾਸਤੇ ਹਾਇਰ ਐਜੂਕੇਸ਼ਨ ਦੀ। ਅਗੇਨ ਦੁਬਾਰਾ ਮੌਕਾ ਆਇਆ ਹੈ ਸਾਡੇ ਕੋਲ। ਇਸ ਵੇਲੇ 30 ਤੇ 31 ਤਰੀਕ ਨੂੰ, 30 ਐਂਡ 31st of August ਨੂੰ 10 ਯੂਨੀਵਰਸਿਟੀਜ਼ ਆ ਰਹੀਆਂ GERMANY ਤੋਂ। ਸਪੈਸ਼ਲੀ ਅਸੀਂ ਇਨਵਾਈਟ ਕੀਤਾ ਇਹਨਾਂ ਨੂੰ GERMANY ਤੋਂ ਇੱਥੇ ਕਿ ਉਹ ਇਹ ਬੱਚਿਆਂ ਨੂੰ ਉਹਨਾਂ ਦੇ ਡਾਊਟ ਕਲੀਅਰ ਕਰਨਗੀਆਂ ਕਿ ਅੱਗੇ GERMANY ਦੇ ਵਿੱਚ ਬੱਚਿਆਂ ਦੀ ਕਿੰਨੀ ਫੀਸ ਹੈ, ਕਿਹੜੇ-ਕਿਹੜੇ ਕੋਰਸਿਸ ਹੈ, ਬੱਚੇ ਆਪਣੀ ਸਟੱਡੀ ਤੋਂ ਬਾਅਦ ਉਹਨਾਂ ਦੀ ਕਰੀਅਰ ਆਪਸ਼ਨਸ ਕਿਆ ਹੈ, ਜ਼ਿੰਦਗੀ ਦੇ ਵਿੱਚ ਕਿਆ-ਕਿਆ ਕਰ ਸਕਦੇ। ਮੈਂ ਅੱਜ ਸਾਰੇ ਜਿਹੜੇ ਮੇਰੇ ਭਰਾ ਇਕੱਠੇ ਹੋਏ ਆ ਨਿਊਜ਼ ਚੈਨਲ ਤੋਂ, ਮੈਂ ਇਹਨਾਂ ਸਾਹਮਣੇ ਮੈਂ ਸਾਰਿਆਂ ਨੂੰ ਇਨਵਾਈਟ ਕਰ ਰਿਹਾ GERMANY admission ਡੇ ਵਾਸਤੇ। 30 ਤੇ 31 ਤਰੀਕ ਨਾ ਭੁੱਲਿਓ, ਸਾਡੇ ਸਾਰੇ ਆਫਿਸ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤੇ ਆਪਣੇ ਆਉਣ ਵਾਲੇ ਐਜੂਕੇਸ਼ਨ ਡਾਕੂਮੈਂਟ ਜ਼ਰੂਰ ਲੈ ਕੇ ਆਇਓ ਤੇ ਆਪਣੇ ਨਾਲ ਇੱਕ ਕੁਐਸਚਨਸ ਦੀ ਲਿਸਟ ਲੈ ਕੇ ਆਇਓ ਕਿ ਤੁਸੀਂ ਜਿਹੜੇ ਆਪਣੇ ਕਿਹੜੇ-ਕਿਹੜੇ ਕੁਐਸਚਨ ਪੁੱਛਣੇ, ਕਿਹੜੇ-ਕਿਹੜੇ ਡਾਊਟ ਕਲੀਅਰ ਕਰਨੇ ਉਹਨਾਂ ਨਾਲ। ਤੇ ਮੋਸਟ welcome. ਜਿਹੜਾ GERMANY admission ਡੇ ਦਾ ਮੇਨ, ਜਿਹੜੇ ਤੇ ਸਾਰੀਆਂ ਟੀਮਸ ਆ ਰਹੀਆਂ, ਜਰਮਨ ਤੋਂ ਵੀ ਆ ਰਹੇ ਆ, ਉਹ ਆ ਰਹੇ ਆ ISBT bus stand ਊਨਾ ਦੇ ਵਿੱਚ। ਇੱਥੇ MRC Magnum ਮਾਲ ਹੈ, ਉੱਥੇ ਮੈਕਸ ਐਜੂਕੇਸ਼ਨ ਦਾ ਆਫਿਸ ਹੈ, ਉੱਥੇ ਸਾਰੇ ਜਿਹੜੀਆਂ ਟੀਮਸ ਇਕੱਠੀਆਂ ਹੋ ਰਹੀਆਂ। ਪਰ ਇਹਦੇ ਨਾਲ ਜਿਹੜਾ ਇਵੈਂਟ ਹੈ, ਉਹ ਨਵਾਂ ਸ਼ਹਿਰ ਦੇ ਵਿੱਚ ਵੀ ਤੇ ਨੰਗਲ ਦੇ ਵਿੱਚ ਵੀ ਸੈਲੀਬ੍ਰੇਟ ਕੀਤਾ ਜਾ ਰਿਹਾ।
2 ਦਿਨ ਹੈ, ਦੋਨੋਂ ਦਿਨ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਨਵਾਂ ਸ਼ਹਿਰ ਦੇ ਵਿੱਚ ਹੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੰਗਾ ਰੋਡ ਦੇ ਉੱਪਰ ਸਾਡਾ ਮੈਕਸ ਐਜੂਕੇਸ਼ਨ ਦਾ ਆਫਿਸ ਹੈ। ਪਲੱਸ ਜਿਹੜੀ ਸਾਰੀਆਂ ਟੀਮਸ ਹੈ, ਉਹ ਵੈਸੇ ਜਿਹੜੀਆਂ ਆਪਰੇਟ ਹੋਣਗੀਆਂ, ਉਹ ਇੱਥੋਂ ਹੀ ਹੋਣਗੀਆਂ ਸਾਡੇ ਉਹਨਾਂ ਦੇ ਵਿੱਚੋਂ। ਤੇ ਉਹਨਾਂ ਦੇ ਵਿੱਚੋਂ ਸਾਡੇ ਫੁੱਟਫਾਲ, ਸਾਡੀ ਇਨਕੁਆਇਰੀ GERMANY ਵਾਸਤੇ ਇਸ ਵੇਲੇ ਬਹੁਤ ਜ਼ਿਆਦਾ ਹੈ। ਤਾਂ ਮੈਂ ਇਸ ਮੌਕੇ ਨੂੰ, ਜਿਸ ਇਵੈਂਟ ਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਬੜਾ ਬੈਸਟ ਆਪਸ਼ਨ ਹੈ ਤੇ ਤੁਸੀਂ ਆਓ ਜ਼ਰੂਰ। ਵਰਲਡ ਦੇ ਵਿੱਚ ਕਿਤੇ ਵੀ ਜਾਣਾ ਹੈ, ਜੇ ਤੁਸੀਂ ਕੈਨੇਡਾ ਜਾਣਾ, ਆਸਟ੍ਰੇਲੀਆ ਜਾਣਾ, ਮੇਰਾ ਮੰਨਣਾ ਇਹ ਹੈ ਕਿ ਤੁਹਾਨੂੰ ਆਪਣੀ ਨੌਲੇਜ ਇਨਕਰੀਜ਼ ਕਰਨੀ ਚਾਹੀਦੀ ਹੈ ਕਿ ਯਾਰ ਫੋਰਨ ਦੇ ਵਿੱਚ ਜਾ ਕੇ ਕਿਹੜੀ ਕੰਟਰੀ 'ਚ ਕਿੰਨਾ ਕਿਆ ਫਾਇਦਾ ਹੈ। ਤੁਸੀਂ ਵਰਲਡ ਜਾਣੇ, ਪਰ ਆਪਣਾ ਜਿਹੜੇ ਨੌਲੇਜ ਵਧਾਉਣ ਵਾਸਤੇ ਸੈਮੀਨਾਰ ਜਿਹੜਾ ਹੈਗਾ, ਇਹ ਐਡਮਿਸ਼ਨ ਡੇ ਜਿਹੜਾ ਹੈਗਾ, ਇਹ ਜ਼ਰੂਰ ਜੁਆਇਨ ਕਰੋ।
ਗਿਫਟ ਵਗੈਰਾ ਵੀ ਦੇ ਰਹੇ ਹੋ ਜੀ?
ਜਿਹੜੇ ਬੱਚੇ ਜਿਹੜੇ ਆ, ਪਿਛਲੇ ਜਿੰਨੇ ਵੀ ਸਾਡੇ ਬੱਚਿਆਂ ਦੇ ਵੀਜ਼ਾਸ ਆਏ ਆ ਤੇ ਜਿਹੜੇ ਬੱਚੇ ਸਾਡੇ ਰੈਫਰਲ ਹੈਗੇ ਪਿਛਲੇ 17 ਸਾਲ ਤੋਂ, ਜਿਹੜੇ ਮੈਕਸ ਐਜੂਕੇਸ਼ਨ ਇੱਕ ਪਰਿਵਾਰ, ਇੱਕ ਫੈਮਿਲੀ ਹੈ, ਉਹਦੇ ਵਿੱਚ ਜਿਹੜੇ ਰੈਫਰਲ ਗਿਫਟਸ ਹੈਗੇ, ਰੈਫਰਲ ਗਿਫਟ ਯੂਨੀਵਰਸਿਟੀਜ਼ ਨੇ ਸਪਾਂਸਰ ਕੀਤੇ ਹੈ, ਜਰਮਨ ਦੀ ਯੂਨੀਵਰਸਿਟੀਜ਼ ਨੇ ਸਪਾਂਸਰ ਕੀਤੇ ਉੱਥੋਂ ਦੀ, ਤੇ ਉਹ ਸਪੈਸ਼ਲੀ ਤੌਰ ਤੇ ਉਹਨਾਂ ਨੇ ਗੱਲ ਕਹੀ ਹੈ। ਰੈਫਰਲ ਗਿਫਟਸ ਹੈ ਜੀ ਬੱਚਿਆਂ ਵਾਸਤੇ, ਤੇ ਜਿਹੜੇ ਯੂਨੀਵਰਸਿਟੀਜ਼ ਉਹਨਾਂ ਨੇ ਇਸ ਵਾਰ ਰੈਫਰਲ ਗਿਫਟ ਸਪਾਂਸਰ ਕੀਤੇ ਉਧਰੋਂ ਦੀ, ਤੇ ਜਿਹੜੇ ਵੀ ਆ ਰਹੇ ਹੈ, ਸਟੂਡੈਂਟਸ ਆ ਰਹੇ ਹੈ, ਪਲੱਸ ਜਿਹੜੇ ਸਾਡੇ ਕੋਲ ਜਿਨ੍ਹਾਂ ਨੇ ਅਪਲਾਈ ਕੀਤਾ ਜਾਂ ਜਿਹੜੇ ਬੱਚਿਆਂ ਦੇ ਵੀਜ਼ਾ ਹੈ, ਸਾਰਿਆਂ ਵਾਸਤੇ ਰੈਫਰਲ ਗਿਫਟਸ ਹੈ। ਪਲੱਸ ਉਸ ਦਿਨ ਜਿਹੜੇ ਬੱਚਿਆਂ ਦੇ ਹੁਣੇ ਰੀਸੈਂਟ ਵੀਜ਼ਾਸ ਆਏ ਹੈ, ਉਹਨਾਂ ਵਾਸਤੇ ਇੱਕ ਸੈਰੇਮਨੀ ਹੋਏਗੀ ਇੱਥੇ। ਤੁਸੀਂ ਆਓ ਤੇ ਉਹਨਾਂ ਨੂੰ ਬੱਚਿਆਂ ਨੂੰ ਮਿਲ ਸਕਦੇ ਹੋ। ਤੇ ਉਸ ਸੈਰੇਮਨੀ ਦੇ ਵਿੱਚ ਜਿਹੜਾ ਬੱਚਿਆਂ ਨੂੰ ਅਸੀਂ ਇੱਥੇ ਸਾਰੀ ਯੂਨੀਵਰਸਿਟੀ ਨੂੰ ਤਾਂ ਮਿਲਾਉਂਦੇ ਹੀ ਮਿਲਾਉਂਦੇ ਹਾਂ, ਪਲੱਸ ਉਹਨਾਂ ਨੂੰ ਇੱਥੇ ਇੱਕ ਤਰ੍ਹਾਂ ਸੋਵੀਨੀਅਰ ਗਿਫਟ ਦਿੱਤਾ ਜਾਂਦਾ ਇੱਥੋਂ ਮੈਕਸ ਐਜੂਕੇਸ਼ਨ ਵੱਲੋਂ। ਤਾਂ ਮੇਰਾ ਮੰਨਣਾ ਹੈ ਕਿ ਤੁਸੀਂ ਇੱਕ ਵਾਰੀ ਆਓ ਤੇ ਤੁਹਾਨੂੰ ਸਾਰੇ ਪਤਾ ਲੱਗੇਗਾ ਕਿ ਅੱਗੇ ਜ਼ਿੰਦਗੀ ਦੇ ਵਿੱਚ ਤੁਸੀਂ ਕੀ ਕਰਨਾ ਹੈ, ਕਿਆ ਕਰੀਅਰ ਸਕੋਪ ਹੈ ਤੇ GERMANY ਜਾਣ ਦੇ ਕਿਆ ਕਿਆ ਫਾਇਦੇ।
ਸਰ, GERMANY ਦੀ ਐਜੂਕੇਸ਼ਨ ਕੁਝ ਖਾਸ ਹੈ, ਅਲੱਗ ਹੈ? ਜੇ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਵੀ ਭੇਜ ਰਹੀਆਂ ਅੱਜ ਦੇ ਸਮੇਂ ਵਿੱਚ, ਤੇ ਬੱਚੇ ਵੀ ਜਿਹੜੇ ਹੈ ਜਰਮਨ ਜਾਣ ਲਈ ਜ਼ਿਆਦਾ ਉਤਸੁਕ ਹੈ, ਉਤਾਵਲੇ ਜਿਹਨੂੰ ਕਹਿੰਦੇ।
ਮੈਂ GERMANY travel ਕੀਤਾ, ਮੈਂ GERMANY ਦੇ ਵਿੱਚ ਜਿਸ ਗੱਲ ਨੂੰ ਸਭ ਤੋਂ ਜ਼ਿਆਦਾ ਸਰਪ੍ਰਾਈਜ਼ ਹੋਇਆ ਉਹ ਇਹ ਕਿ ਮੈਂ ਪਹਿਲੇ ਵੀ ਆਪਣੇ ਇੰਟਰਵਿਊ ਦੇ ਵਿੱਚ ਇਹ ਗੱਲ ਦੱਸੀ ਹੈ ਕਿ 1945 ਦੇ ਵਿੱਚ ਵਰਲਡ ਵਾਰ 2 ਖਤਮ ਹੋਇਆ ਸੀਗਾ ਤੇ GERMANY ਡੈਮੋਲਿਸ਼ ਹੋ ਗਿਆ ਸੀਗਾ, ਕੰਪਲੀਟਲੀ ਡੈਮੋਲਿਸ਼ ਸੀਗਾ। ਤੇ ਅੱਜ ਜਿਸ ਵੇਲੇ ਅਸੀਂ ਗੱਲ ਕਰੀਏ ਤਾਂ ਅਸੀਂ ਦੇਖਦੇ ਹਾਂ ਕਿ GERMANY India ਤੋਂ ਜਾਂ ਏਸ਼ੀਅਨ ਕੰਟਰੀਜ਼ ਤੋਂ 100 ਸਾਲ ਅੱਗੇ ਹੈ ਟੈਕਨੋਲੋਜੀ ਦੇ ਵਿੱਚ, ਠੀਕ ਹੈ, ਹਰ ਚੀਜ਼ ਦੇ ਵਿੱਚ, ਐਜੂਕੇਸ਼ਨ ਦੇ ਵਿੱਚ ਔਰ ਯੂਨੀਵਰਸਿਟੀਜ਼ ਦੇ ਵਿੱਚ। ਤਾਂ ਇਹ ਚੀਜ਼ ਨੂੰ ਜਾਣਨ ਵਾਸਤੇ ਮੈਂ ਪੂਰਾ GERMANY travel ਕੀਤਾ ਕਿ ਇਹ ਕਿਉਂ ਹੈ, ਇਹਦਾ ਕਾਰਨ ਕੀ ਹੈ। ਤਾਂ ਮੈਨੂੰ ਪਤਾ ਲੱਗਿਆ ਸਿਰਫ ਇੱਕੋ ਗੱਲ, GERMANY education system.
ਕਿ GERMANY ਐਜੂਕੇਸ਼ਨ ਸਿਸਟਮ ਇੰਨਾ ਜ਼ਿਆਦਾ ਪ੍ਰੈਕਟੀਕਲ ਹੈ, ਬੱਚਿਆਂ ਨੂੰ ਐਜੂਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ ਬੱਚਿਆਂ ਦੀ ਨੌਲੇਜ ਵਾਸਤੇ ਤੇ ਬੱਚਿਆਂ ਦੀ ਜਿਹੜੇ ਉਹਨਾਂ ਨੇ ਸਿੱਖਣਾ ਹੈ। ਔਰ ਜਿਹੜੇ ਪ੍ਰੋਫੈਸਰ ਨੇ ਟੌਪ ਦੇ ਹੈ ਕਿ ਜਿਹੜੇ ਬੱਚੇ ਉੱਥੇ ਜਾਂਦੇ, ਨੋ ਡਾਊਟ ਉਹ ਡਿਗਰੀ ਇਕੱਲੀ ਡਿਗਰੀ ਨਹੀਂ ਕਰਦੇ, ਉਹ ਜ਼ਿੰਦਗੀ ਦੇ ਵਿੱਚ ਬਿਹਤਰੀਨ ਜੌਬਸ, ਬਹੁਤ ਵਧੀਆ ਕੈਰੀਅਰ ਬਣਾਉਂਦੇ। ਮੈਂ ਬੱਚਿਆਂ ਨੂੰ ਦਿੰਦਾ ਕਿ ਬਈ ਜੇ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਉੱਥੇ ਜਾਓ ਤੇ ਆਪਣੀ ਨੌਲੇਜ ਗੇਨ ਕਰੋ, ਲਰਨਿੰਗ ਕਰੋ, ਤਾਂ ਉਹ ਤੁਹਾਡੇ ਵਾਸਤੇ ਬਹੁਤ ਫਾਇਦੇਮੰਦ। ਜਿਹੜਾ ਲੈ ਕੇ ਆਇਆ ਹੈ, ਅਸੀਂ ਡੋਇਚ ਦੀ ਕਲਾਸਿਸ, ਡੋਇਚ ਜਰਮਨ ਲੈਂਗੁਏਜ ਹੈ ਤੇ ਡੋਇਚ ਦੀ ਕਲਾਸਿਸ ਦੇ ਉੱਪਰ 50% ਡਿਸਕਾਊਂਟ ਬੱਚਿਆਂ ਨੂੰ। ਉਹ ਸਾਡੇ ਟ੍ਰੇਨਰਸ ਆ ਚੁੱਕੇ ਹੈ ਤੇ ਜਿਹੜੇ ਬੱਚੇ ਵੀ ਡੋਇਚ ਸਿੱਖਣਾ ਚਾਹੁੰਦੇ ਆ, ਆਇਲਸ ਕਰਨਾ ਚਾਹੁੰਦੇ ਆ, ਪੀਟੀਈ ਕਰਨਾ ਚਾਹੁੰਦੇ ਆ, ਸਪੋਕਨ ਇੰਗਲਿਸ਼ ਦੇ ਕੋਰਸਸ ਕਰਨਾ ਚਾਹੁੰਦੇ, ਸਾਡੇ ਸਾਰੇ ਆਫਿਸਿਸ ਦੇ ਵਿੱਚ ਉਹਦੇ 'ਚ ਬਹੁਤ ਹੀ ਜ਼ਿਆਦਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਫ੍ਰੀ ਕਿਟਸ ਦਿੱਤੀਆਂ ਜਾ ਰਹੀਆਂ ਬੱਚਿਆਂ ਨੂੰ ਤੇ ਜੇ ਜੁਆਇਨ ਕਰਨਾ ਚਾਹੁੰਦੇ ਤਾਂ ਬੱਚੇ welcome ਤੇ ਆ ਕੇ ਆਪਣੀ ਆਪਣੀ ਜਿਹੜੀ ਐਨਰੋਲ ਕਰੋ ਤੇ ਅੱਗੇ ਜਿਹੜੀ ਆਪਣੀ ਸਟੱਡੀ ਸ਼ੁਰੂ ਕਰੋ।